ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਹਾਜ਼ਰਾ ਹਜੂਰ ਸਤਿਗੁਰ ਗਿਰਧਾਰੀਨਾਥ ਮਹਾਰਾਜ ਕੀ ਜੈ ਵੇਖੋ ਜੀ ਮੈਂ ਆਪਣੇ ਘਰ ਤੋਂ ਨਿਕਲ ਕੇ ਤੇ ਉਸ ਆਪਣੇ ਦਿਨਵਾਈ ਕੰਮ ਵਿੱਚ ਮੈਂ ਖਾਸੇ ਗਿਆ ਸੀ ਤੇ ਖਾਸੇ ਤੋਂ ਮੁੜ ਕੇ ਜਦੋਂ ਮੈਂ ਆਪਣੇ ਡੇਰੇ ਭਗਵਾਨ ਵਾਲਮੀਕੀ ਤੀਰਥ ਨੂੰ ਆ ਰਿਹਾ ਤੇ ਰਸਤੇ ਵਿੱਚ ਇੱਕ ਪੋਲ ਆ ਰਿਹਾ ਤੇ ਪੁਲ ਦੇ ਥੱਲੇ ਉਹਦੀ ਅਸੀਂ ਜਿਹੜਾ ਪੋਲੋ ਕ੍ਰਾਸ ਕਰ ਰਹੇ ਆ ਤੇ ਪੁਲ ਦੇ ਥੱਲੇ ਕੋਈ ਦੋ ਮੁੰਡੇ ਆਏ ਨੇ ਜਿਨ੍ਹਾਂ ਨੇ ਮੇਰੇ ਉੱਤੇ ਹਮਲਾ ਕੀਤਾ ਤੇ ਦਇਆਵਾਨ ਭਗਵਾਨ ਵਾਲਮੀਕ ਮਹਾਰਾਜ ਦੀ ਕਿਰਪਾ ਹੋ ਗਈ ਏ ਕਿ ਜਿਹੜਾ ਉਹ ਗੋਲੀ ਤੋਂ ਮੈਨੂੰ ਲੱਗਣ ਤੋਂ ਜਿਹੜਾ ਬਚਾਅ ਹੋ ਗਿਆ ਤੇ ਮੇਰੀ ਗੱਡੀ ਨੂੰ ਜਿਹੜੀ ਗੋਲੀ ਲੱਗੀ ਜਿਹੜੇ ਨੋਜਮਾ ਨਹੀਂ ਉਹਨਾਂ ਦੀ ਪਛਾਣ ਹੋਈ ਨਹੀਂ ਜੀ ਪਤਾ ਨਹੀਂ ਕੌਣ ਹੈ ਗੰਦ ਤੇ ਆਏ ਸੀ ਬਾਈਕ ਤੇ ਹੀ ਮੂੰਹ ਮਾ ਬਣੇਗਾ ਹਾਂਜੀ ਬਾਈਕ ਤੇ ਬਾਈਕ ਤੇ ਨਹੀਂ ਪਤਾ ਹੀ ਨਹੀਂ ਕੌਣ ਹੈ ਜੇ ਮੂੰਹ ਬੱਦੇ ਸੀ ਉਹਨਾਂ ਦੇ ਉਹਦਾ ਸਰਦਾਰ ਸੀ ਜਾਂ ਮੋਨੇ ਪਤਾ ਹੀ ਨਹੀਂ ਹਨੇਰਾ ਸੀ ਜੀ ਉੱਥੇ ਬਹੁਤ ਜ਼ਿਆਦਾ ਕਾਫੀ ਹਨੇਰਾ ਹੈ ਹੁਣ ਸਾਡੇ ਸਤਿਕਾਰਯੋਗ ਮੁਲਾਜ਼ਮ ਜੋ ਸਰਦਾਰ ਜਗਿੰਦਰ ਸਿੰਘ ਚੌਂਕੀ ਨਿਚਾਰਜ ਜਿਨ੍ਹਾਂ ਦੀ ਮੁਲਾਜ਼ਮ ਸਾਡੇ ਸਹਿਬਾਂ ਜਿਹੜੇ ਮੌਕੇ ਤੇ ਵੇਖ ਕਾਏ ਉੱਥੇ ਬਹੁਤ ਜ਼ਿਆਦਾ ਹਨੇਰਾ ਹੈ ਤੇ ਹਨੇਰੇ ਵਿੱਚ ਕੁਝ ਪਤਾ ਨਹੀਂ ਲੱਗਾ ਕਾਰਨ ਕੀ ਸੀ ਗੋਲੀ ਚਲਾਉਂਦਾ ਪਤਾ ਨਹੀਂ ਜੀ ਪਤਾ ਨਹੀਂ ਆਪਣਾ ਵੈਰ ਹੀ ਨਹੀਂ ਕਿਸੇ ਨਾਲ ਕੀ ਸੰਦੇ ਮਹਾਰਾਜੀ ਤੁਸੀਂ ਲੋਕਾਂ ਦਾ ਮਤਲਬ ਫੈਂਸਰੇ ਕਰੋ ਵੇਖੋ ਜੀ ਆਪਾਂ ਸਤਿਗੁਰੂ ਭਗਵਾਨ ਵਾਲਮੀਕੀ ਮਾਰਦ ਦੇ ਚਰਨਾਂ ਵਿੱਚ ਰਹਿ ਕੇ ਜਿਹੜੀ ਸਮਾਜ ਦੀ ਸੇਵਾ ਕਰ ਰਿਆ ਤੇ ਵੇਖੋ ਹਜ਼ਾਰਾਂ ਹੀ ਸਾਡੇ ਦੁਸ਼ਮਣ ਨੇ ਤੇ ਹਜ਼ਾਰਾਂ ਹੀ ਸਾਡੇ ਸਾਥੀ ਨੇ ਕੋਈ ਬੜੇ ਲੰਮੇ ਸਮੇਂ ਤੋਂ ਜਿਹੜੀ ਆਪਾਂ ਸੇਵਾ ਕਰਦੇ ਆ ਰਹੇ ਤੇ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਜਿਹੜਾ ਮੌਕੇ ਤੇ ਆ ਕੇ ਇਹਨਾਂ ਨੇ ਜਿਹੜਾ ਇੱਥੇ ਮੈਂ ਉੱਥੋਂ ਦੀ ਗੱਡੀ ਜਦੋਂ ਭਜਾ ਕੇ ਮੇਰੇ ਨਾਲ ਮੇਰਾ ਛੋਟਾ ਵੀਰ ਹੀ ਤੇ ਜਦੋਂ ਆਪਾਂ ਉੱਥੋਂ ਗੱਡੀ ਭਜਾ ਕੇ ਲੈ ਕੇ ਆਏ ਤੇ ਫਿਰ ਇੱਥੇ ਆ ਕੇ ਭਗਵਾਨ ਵਾਲਮੀਕ ਤੀਰਥ ਰੋਡ ਤੇ ਆ ਕੇ ਜਿਹੜਾ 112 ਤੇ ਕਾਲ ਕੀਤੀ ਤੇ ਮੌਕੇ ਤੇ ਜਿਹੜੇ ਮਲਾਜ਼ਮ RAMTIS ਤੋਂ ਜਿਹੜੀ ਚੌਂਕੀ ਭਗਵਾਨ ਵਾਲਮੀਕੀ ਤੀਰਥ ਤੋਂ ਉੱਥੋਂ ਜਿਹੜੇ ਮਲਾਜ਼ਮ ਉਹਨਾਂ ਆਏ ਸੀ ਉਹਨਾਂ ਨੇ ਸਿੱਧੀ ਗੋਲੀ ਚਲਾ ਕੇ ਉਹਨਾਂ ਸਿੱਧੀ ਗੋਲੀ ਕੀਤੀ ਜੀ ਪਤਾ ਨਹੀਂ ਲੱਗਾ ਸਾਨੂੰ ਇਹ ਨਹੀਂ ਪਤਾ ਲੱਗਾ ਲੇਡੀਜ਼ ਆ ਇਹ ਨਹੀਂ ਪਤਾ ਲੱਗਾ ਬੰਦੇ ਆ ਸਮਝ ਨਹੀਂ ਲੱਗੀ ਤੇ ਜਿਹੜੇ ਜਿਹੜੇ ਗੋਲੀ ਚਲਾ ਗਏ ਇਹ ਤੋਂ ਪਹਿਲਾਂ ਤੁਹਾਨੂੰ ਕੋਈ ਫਰੈਕਟ ਕਾਲ ਆਈ ਹੋਵੇ ਨਹੀਂ ਨਹੀਂ ਕੋਈ ਕੋਈ ਨਹੀਂ ਜੀ ਨਹੀਂ ਨਹੀਂ ਕੋਈ ਨਹੀਂ ਕੋਈ ਧਮਕੀ ਨਹੀਂ ਆਈ ਕੋਈ ਧਮਕੀ ਨਹੀਂ ਕਿਸੇ ਨੇ ਸਿੱਧੀ ਗੋਲੀ ਚਲਾਈ ਆ ਸਿੱਧੀ ਗੋਲੀ ਚਲੀ ਤੁਹਾਨੂੰ ਲੱਗਿਆ ਸੀ ਕੁਝ ਪਤਾ ਲੱਗਾ ਨਹੀਂ ਪਤਾ ਨਹੀਂ ਲੱਗਾ ਜੀ ਅਸੀਂ ਪੋਲ ਕ੍ਰੋਸ ਕਰ ਰਹੇ ਸੀ ਇਹ ਨਹੀਂ ਪਤਾ ਵੀ ਉਹ ਇਧਰ ਖਲੋਤੇ ਕਿ ਇਧਰ ਖਲੋਤੇ ਉਦੋਂ ਆਨੂੰ ਪਤਾ ਲੱਗਾ ਜਦੋਂ ਗੋਲੀ ਚਲੀ ਕੀ ਲੋਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਪਤਾ ਨਹੀਂ ਕੁਝ ਕਹਿ ਨਹੀਂ ਸਕਦੇ ਮੇਰੇ ਹਿਸਾਬ ਨਾਲ ਤੇ ਮੈਨੂੰ ਮਾਰਨ ਕਰਨ ਉਹਨਾਂ ਨੇ ਜਿਹੜਾ ਮੇਰੇ ਤੇ ਹਮਲਾ ਕੀਤਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਇਨਸਾਫ ਪੰਛਾ ਗੱਡੀ ਨਾ ਭਜਾਉਂਦੇ ਤਾਂ ਗੋਲੀ ਤੁਹਾਡੇ ਤੇ ਵੀ ਵਸਦਾ ਵੇਖੋ ਜੀ ਜੇ ਗੱਡੀ ਨਾ ਭਜਾਉਂਦੇ ਤੇ ਫਿਰ ਹੋ ਸਕਦਾ ਉਹ ਰੋਕ ਕੇ ਫਿਰ ਉਹ ਸਾਡੇ ਤੇ ਹਮਲਾ ਕਰਦੇ ਵੀ ਇਹਨਾਂ ਦੀ ਜਾਨ ਬਚ ਗਈ ਪਤਾ ਨਹੀਂ ਉਹ ਕਿਹੜੀ ਨੀਤੀ ਵਿੱਚ ਆਏ ਜੀ ਜਦੋਂ ਪਤਾ ਹੀ ਨਹੀਂ ਸਾਨੂੰ ਕਿਸ ਨੇ ਭਵਾਉਣ ਵਾਲੀ ਜੀ ਅਗਰ ਏ ਵੇਖੋ ਜੀ ਕੱਲ 7 ਤਰੀਕ ਨੂੰ ਜਿਹੜਾ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਅਸੀਂ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਤੇ ਜਿਹੜੀ ਗੱਡੀ ਨੂੰ ਗੋਲੀ ਲੱਗੀ ਏ ਏਸੇ ਗੱਡੀ ਤੇ ਅਸੀਂ ਮਹਾਰਾਜ ਜੀ ਦਾ ਸਰੂਪ ਸਜਾ ਕੇ ਤੇ ਪਾਲਕੀ ਸਾਹਿਬ ਸਜਾ ਕੇ ਜਿਹੜਾ ਅਸੀਂ ਮਹਾਰਾਜ ਦੀ ਸ਼ੋਭਾ ਯਾਤਰਾ ਮਨਾਈਏ ਜੀ ਸਰ ਤਾਂ ਹੀ ਤਾਂ ਬਚਾਅ ਹੋ ਗਿਆ ਸਮਝਦੇ ਇਹ ਉਹਨਾਂ ਦੀ ਕਿਰਪਾ ਨਾਲ ਜਿਹੜੀ ਸਾਡੀ ਉਹ ਜਾਨ ਬਚੀ ਜੀ ਸਰ ਕੀ ਗੱਲ ਇੱਥੇ ਹੋਈ ਹੈ ਇੱਕ ਆਪਣੇ ਫੋਨ ਆਇਆ ਸੀਗੇ ਨਾਲੋਂ ਇਤਨਾ ਕੋਈ ਵਾਰਤਤ ਹੋਈ ਉਹ ਤੇ ਹੀ ਮੁਕੇ ਤੇ ਆਏ ਆ ਜੀ ਤੇ ਅਸੀਂ ਮੁਕੇ ਤੇ ਜਾ ਕੇ ਸਾਰੀ ਆਪਣਾ ਦੇਖ ਲਿਆ ਵਾ ਤੇ ਜੋ ਵੀ ਬੰਦੀ ਕਵਰੀ ਉਹ ਅਮਲ ਚllenਦੀ ਜਾਊਗੀ ਗੋਲੀ ਚੱਲਣ ਦੀ ਗੱਲਬਾਤ ਕੀਤੀ ਗੋਲੀ ਚੱਲੇ ਇਹ ਆਪਣੇ ਇਹਦੇ ਬਾਰੇ ਅਜੇ ਤਫਤੀਸ਼ ਕਰਕੇ ਤੇ ਆਪਾਂ ਫਿਰ ਦੱਸ ਦਿਆਂਗੇ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜੋ ਵੀ ਬੰਦੀ ਕਵਰੀ ਸੁਨੇ ਅਫਸਰ ਦੇ ਨੋਟਿਸ ਲਿਆਤੀ ਆ ਤੇ ਆਪਾਂ ਉਹ ਉਹ ਦਾ ਮਤਲਬ ਅਗਲੀ ਗੱਡੀ ਦਾ ਨਿਸ਼ਾਨ ਹੋ ਗੋਲੀ ਦਾ ਨਿਸ਼ਾਨ ਜਿਹੜੀ ਉਹ ਕਹ ਰਿਹਾ ਕਿ ਦੋ ਲੜਕੇ ਆਏ ਸੀ ਤੇ ਅਸੀਂ ਸਾਰੀ ਉਹਨਾਂ ਦੀ ਨੌਕ ਚੁਲ੍ਹਾਤੀ ਆ ਜੀ ਤੇ ਉਹਦੇ ਮਤਲਬ ਅਗਲੀ ਕਾਰਵਾਈ ਕੀਤੀ ਜੀ